ਸੰਗਤ ਜੀ, ਬਹੁਤ ਸ਼ਬਦਾਂ ਦੇ ਵਿੱਚ ਮਨੁੱਖ ਦੇ ਦੁਨੀਆ ਵਿੱਚ ਆਉਣ ਦਾ ਜ਼ਿਕਰ ਮਹਾਰਾਜ ਨੇ ਕੀਤਾ ਹੈ ਵੀ ਆਇਆ ਕਿਉਂ ਹੈ ਤੇ ਕਰਨਾ ਕੀ ਹੈ ਤੇ ਕਰਦਾ ਕੀ ਪਿਆ ਹੈ। ਬਾਰ-ਬਾਰ ਐਸੇ ਬਚਨ, ਬਾਰ-ਬਾਰ ਐਸੇ ਸ਼ਬਦ ਸਾਨੂੰ ਬਾਣੀ ਵਿੱਚੋਂ ਪ੍ਰਾਪਤ ਹੁੰਦੇ ਹਨ। ਇਸ ਮਨੁੱਖਾਂ ਵਾਲੇ ਜਨਮ ਨੂੰ ਬੜਾ ਕੀਮਤੀ ਦੱਸਦੇ ਹਨ। ਫਿਰ ਬਾਰ-ਬਾਰ ਇਹ ਵੀ ਬਚਨ ਦੱਸਦੇ ਆ ਵੀ ਇਹ ਮਨੁੱਖਾਂ ਵਾਲਾ ਜਨਮ, ਇਹ ਮਾਨਸ ਦੇਹੀ ਲੰਮੇ ਸਮੇਂ ਬਾਅਦ ਪ੍ਰਾਪਤ ਹੋਈ ਹੈ ਤੇ ਦੁਬਾਰਾ ਦੁਬਾਰਾ ਮਿਲੇਗੀ ਨਹੀਂ। ਇੱਕ ਪ੍ਰਮਾਣ ਅਰਜ਼ ਕਰਦੇ ਹਾਂ, ਕਬੀਰ ਸਾਹਿਬ ਕਹਿੰਦੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੈ ਡਾਰ। ਇਹ ਜਿਹੜਾ ਮਨੁੱਖਾਂ ਵਾਲਾ ਜਨਮ ਹੈ, ਕਹਿੰਦੇ ਬੜਾ ਦੁਰਲੱਭ ਹੈ, ਇਹ ਬਾਰ-ਬਾਰ ਨਹੀਂ ਮਿਲੇਗਾ। ਦੁਲੰਭ ਕਹਿ ਲਓ, ਦੁਰਲੱਭ, ਉਹ ਚੀਜ਼ ਜਿਹੜੀ ਲੱਭਿਆ ਨਾ ਲੱਭੇ। ਤੇ ਇਹ ਮਨੁੱਖਾਂ ਵਾਲੀ ਦੇਹੀ ਪ੍ਰਾਪਤ ਹੋਣ ਵਿੱਚ ਕਿੰਨਾ ਸਮਾਂ ਲੱਗਦਾ? 7.5 ਅਰਬ ਸਾਲ। 7.5 ਅਰਬ ਸਾਲਾਂ ਬਾਅਦ ਜਦੋਂ 84 ਲੱਖ ਦਾ ਗੇੜਾ ਆਤਮਾ ਭੋਗਦੀ ਹੈ, ਫਿਰ ਜਾ ਕੇ ਆ ਮਨੁੱਖਾਂ ਵਾਲਾ ਸਰੀਰ ਪ੍ਰਾਪਤ ਹੁੰਦਾ ਹੈ। ਇੰਨਾ ਦੁਰਲੱਭ ਹੈ ਜਿਹਨੂੰ ਆਪਾਂ ਐਵੇਂ ਹੀ ਗਵਾਈ ਜਾ ਰਹੇ ਕੌਡੀਆਂ ਦੇ ਭਾਅ ਹੀ। ਕਹਿੰਦੇ ਬੜਾ ਮੁਸ਼ਕਲਾਂ ਦੇ ਨਾਲ, ਮੁਸ਼ੱਕਤਾਂ ਦੇ ਨਾਲ ਮਿਲਿਆ ਹੈ, ਮਸੀਂ ਇਹ ਜੁੜਿਆ ਹੈ ਮਨੁੱਖਾਂ ਵਾਲਾ ਸਰੀਰ ਤੈਨੂੰ, ਇਹ ਬਾਰ-ਬਾਰ ਨਹੀਂ ਮਿਲੇਗਾ। ਅੱਗੇ ਫਿਰ ਉਦਾਹਰਣ ਇਹ ਦਿੱਤੀ ਹੈ, ਜਿਉਂ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੈ ਡਾਰ। ਜਿਵੇਂ ਕਿਸੇ ਬਾਗ ਬਗੀਚੇ ਅੰਦਰ ਕੋਈ ਫਲਦਾਰ ਬੂਟਾ ਹੈ, ਉਹਨੂੰ ਫਲ ਲੱਗਾ ਹੈ, ਇੱਕ ਵਾਰੀ ਪੱਕਿਆ ਹੋਇਆ ਫਲ ਜਦੋਂ ਭੋਏਂ ਤੇ ਡਿੱਗ ਪਿਆ, ਤੂੰ ਲੱਖ ਯਤਨ ਕਰੀਂ ਉਹਨੂੰ ਮੈਂ ਜੋੜ ਦੇਵਾਂ, ਟੁੱਟਿਆ ਹੋਇਆ ਫਲ ਕਦੇ ਟਾਹਣੀ ਦੇ ਨਾਲ ਮੁੜ ਕੇ ਜੁੜਦਾ ਨਹੀਂ। ਇਸੇ ਤਰ੍ਹਾਂ ਇਹ ਕੀਮਤੀ ਮਨੁੱਖਾਂ ਵਾਲਾ ਜਨਮ ਬੜੀ ਮੁਸ਼ਕਲ ਦੇ ਨਾਲ ਮਿਲਿਆ ਹੈ, ਬਾਰ-ਬਾਰ ਨਹੀਂ ਮਿਲੇਗਾ। ਜੇ ਇੱਕ ਵਾਰ ਗਵਾਚ ਗਿਆ, ਦੁਬਾਰਾ ਇਹਦੀ ਪ੍ਰਾਪਤੀ ਬੜੀ ਮੁਸ਼ਕਲ ਹੋਵੇਗੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਗੁਰੂ ਤੇਗ ਬਹਾਦਰ ਸਾਹਿਬ ਕਈ ਯੁੱਗਾਂ ਦੇ ਵਿੱਚ ਫਿਰ ਫਿਰ ਕੇ ਆਤਮਾ ਹਾਰੀ ਹੈ ਤੇ ਫਿਰ ਕਹਿੰਦੇ ਜਾ ਕੇ ਇਹ ਮਨੁੱਖਾਂ ਵਾਲੀ ਦੇਹੀ, ਇਹ ਮਨੁੱਖਾਂ ਵਾਲਾ ਸਰੀਰ ਮਿਲਿਆ ਹੈ। ਤਾਂ ਬੜੇ ਐਸੇ ਪ੍ਰਮਾਣ ਜਿੱਥੇ ਇਸ ਮਾਨੁਖ ਦੇਹੀ ਦੇ ਬਾਰੇ ਪਾਤਸ਼ਾਹ ਨੇ, ਮਾਨਸ ਜਨਮ ਦੇ ਬਾਰੇ ਪਾਤਸ਼ਾਹ ਨੇ ਸਾਨੂੰ ਬਚਨ ਵੱਖ-ਵੱਖ ਰੂਪਾਂ ਦੇ ਵਿੱਚ, ਵੱਖ-ਵੱਖ ਪ੍ਰਕਰਨਾਂ ਦੇ ਵਿੱਚ, ਵੱਖ-ਵੱਖ ਤਰੀਕਿਆਂ ਦੇ ਨਾਲ ਸਮਝਾਉਣੇ ਚਾਹੇ ਹਨ।
ਫਿਰ ਜੇ ਮਨੁੱਖਾਂ ਵਾਲਾ ਜਨਮ ਮਿਲਿਆ ਸੀ, ਮਨੁੱਖ ਬਣ ਕੇ ਇਸ ਮਾਤ ਲੋਕ ਤੇ ਆਏ ਆ, ਮਾਨਸ ਬਣ ਕੇ ਇਸ ਦੁਨੀਆ ਤੇ ਆਏ ਆ, ਤੇ ਸੰਗਤ ਜੀ ਫਿਰ ਆ ਕੇ ਕਰਨਾ ਕੀ ਹੈ? ਕੁਛ ਪ੍ਰਮਾਣ ਅਰਜ਼ ਕਰਾਂਗਾ, ਪਿਆਰ ਨਾਲ ਸਰਵਣ ਕਰਨੇ, ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਗੁਰੂ ਕਿਰਪਾ ਕਰੇ ਇਹ ਮਾਨੁਖ ਜਨਮ ਸਾਡਾ ਲੇਖੇ ਵਿੱਚ ਲੱਗ ਜਾਵੇ, ਸਾਡਾ ਆਉਣਾ ਸਫਲਾ ਸਕਾਰਥਾ ਹੋ ਸਕੇ। ਇੱਕ ਪ੍ਰਮਾਣ ਜੋ ਤੁਸੀਂ ਰੋਜ਼ ਆਪ ਪੜ੍ਹਦੇ ਹੋ, ਰੋਜ਼ ਆਪ ਸੁਣਦੇ ਹੋ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਹੋਰ ਤੂੰ ਜਿਤਨੇ ਵੀ ਕੰਮ ਕਰਦਾ ਹੈ, ਇਹ ਤੈਨੂੰ ਮਨੁੱਖਾਂ ਵਾਲੀ ਦੇਹੀ ਮਿਲੀ ਹੈ, ਲੰਮੇ ਸਮੇਂ ਬਾਅਦ ਮਿਲੀ ਹੈ। ਵਾਹਿਗੁਰੂ ਜੀ ਦੇ ਨਾਲ ਮਿਲਾਪ ਦੀ ਇੱਕ ਵਾਰੀ ਤੈਨੂੰ ਮਿਲੀ ਹੋਈ ਹੈ। ਹੋਰ ਤੂੰ ਜਿਤਨੇ ਕਾਰ ਵਿਹਾਰ ਕਰਦਾ ਹੈ, ਓੜਕ ਅੰਤ ਨੂੰ ਤੇਰੇ ਉਹ ਕੋਈ ਕੰਮ ਨਹੀਂ ਆਉਣਗੇ। ਹਾਂ, ਜੇ ਇਹਨੂੰ ਸਫਲੀ ਕਰਨਾ ਹੈ, ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦਾ ਨਾਮ ਜਪ ਲਿਆ ਕਰ। ਆਖੋ ਸਤਿਨਾਮ ਸ਼੍ਰੀ। ਹੁਣ ਇਹਨਾਂ ਚਾਰ ਪੰਕਤੀਆਂ ਵਿੱਚ ਹੀ ਮਹਾਰਾਜ ਨੇ ਮਨੁੱਖ ਨੂੰ ਆਉਣ ਬਾਰੇ ਵੀ ਦੱਸਿਆ, ਆਉਣ ਦਾ ਕਾਰਨ ਵੀ ਦੱਸ ਦਿੱਤਾ, ਤੇ ਇਹ ਮਨੁੱਖ ਸਰੀਰ ਮਾਨਸ ਦੇਹੀ ਕਿਵੇਂ ਸਫਲੀ ਹੋਵੇਗੀ, ਇਹ ਵੀ ਸਾਨੂੰ ਬਚਨ ਬਖਸ਼ਿਸ਼ ਨਾਲ ਹੀ ਕਰ ਦਿੱਤਾ। ਤੋ ਸੰਗਤ ਜੀ, ਮਨੁੱਖ ਬਣ ਕੇ ਆਏ ਆ, ਕਿਉਂ ਆਏ ਆ? ਨਾਮ ਜਪਣ ਵਾਸਤੇ। ਦੂਸਰਾ ਹੀ ਬਾਣੀ ਦੇ ਵਿੱਚ ਹੀ ਬਚਨ ਹੈ, ਕਿਉਂ ਆਏ ਆ? ਮਹਾਰਾਜ ਕਹਿੰਦੇ, ਆਇਓ ਸੁਣਨ ਪੜਨ ਕਉ ਬਾਣੀ। ਜੇ ਮਾਨਸ ਦੇਹੀ ਮਿਲੀ ਹੈ, ਮਨੁੱਖਾਂ ਵਾਲਾ ਜਨਮ ਮਿਲਿਆ ਹੈ, ਕਹਿੰਦੇ ਕਿਉਂ ਆਏ ਹੋ? ਬਾਣੀ ਪੜ੍ਹਨ ਵਾਸਤੇ ਤੇ ਬਾਣੀ ਸੁਣਨ ਵਾਸਤੇ। ਇਹ ਬਾਣੀ ਕਹਿ ਰਹੀ ਹੈ, ਆਇਓ ਸੁਣਨ ਪੜਨ ਕਉ ਬਾਣੀ। ਪਰ ਜੀਵ ਕਰਦੇ ਕੀ ਪਏ ਆ? ਨਾਮ ਵਿਸਾਰ ਲੱਗੇ ਅੰਨ ਲਾਲਚ, ਬਿਰਥਾ ਜਨਮ ਪ੍ਰਾਣੀ। ਕਹਿੰਦੇ ਆਏ ਤੇ ਸੀ ਬਾਣੀ ਪੜ੍ਹਨ, ਬਾਣੀ ਸੁਣਨ ਵਾਸਤੇ, ਪਰ ਇਹਨਾਂ ਲੋਭ ਲਾਲਚ ਸਵਾਰਥ ਵਸ ਹੋਏ ਜੀਵਾਂ ਨੇ ਕੀਤਾ ਕੀ ਹੈ? ਨਾਮ ਨੂੰ ਵਿਸਾਰ ਦਿੱਤਾ ਹੈ। ਵਾਹਿਗੁਰੂ ਜੀ ਦੇ ਨਾਮ ਨੂੰ, ਬਾਣੀ ਨੂੰ ਭੁਲਾ ਕੇ ਹੋਰ ਹੋਰ ਲਾਲਚਾਂ ਵਿੱਚ ਲੱਗ ਗਏ ਆ। ਤੇ ਜਿਨ੍ਹਾਂ ਨੇ ਨਾਮ ਬਾਣੀ ਭੁਲਾ ਕੇ ਹੋਰ ਲਾਲਚਾਂ ਵਿੱਚ ਲੱਗ ਜਾਣਾ ਕੀਤਾ, ਕਹਿੰਦੇ ਬਿਰਥਾ ਜਨਮ ਪ੍ਰਾਣੀ। ਸਮਝੋ ਉਹਨਾਂ ਮਨੁੱਖਾਂ ਨੇ ਆਪਣਾ ਇੰਨਾ ਕੀਮਤੀ ਮਨੁੱਖਾਂ ਵਾਲਾ ਜਨਮ ਬਰਬਾਦ ਕਰ ਲਿਆ ਹੈ, ਅਜਾਈਂ ਹੀ ਗਵਾ ਲਿਆ। ਫਿਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕਾਂ ਦੀ ਆਰੰਭਤਾ ਹੀ ਮਹਾਰਾਜ ਨੇ ਇੱਥੋਂ ਕੀਤੀ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਗਾਉਣੇ ਸੀ ਮਾਲਕ ਦੇ ਗੁਣ, ਉਹ ਗਾਏ ਹੀ ਨਾ। ਮਾਲਕ ਵਾਹਿਗੁਰੂ ਜੀ ਦੇ, ਧਰਤੀ ਦੇ ਰਖਵਾਲੇ ਪਾਤਸ਼ਾਹ ਦੇ ਗੁਣਾਂ ਨੂੰ ਗਾਇਆ ਹੀ ਨਹੀਂ। ਜਨਮ ਅਕਾਰਥ ਕੀਨ, ਤੇ ਗੁਣਾਂ ਨੂੰ ਨਾ ਗਾਉਣੇ ਕਰਕੇ ਇਹਨੇ ਆਪਣਾ ਜਨਮ ਬਰਬਾਦ ਹੀ ਕਰ ਲਿਆ।
ਸਤ ਸੰਗਤ ਜੀ, ਹਾਲਤ ਸਾਡੀ ਬਾਣੀ ਨੇ ਬਾਖੂਬ ਲਿਖੀ ਹੋਈ ਹੈ। ਸਤਿਗੁਰੂ ਮਹਾਰਾਜ ਸਾਨੂੰ ਬੜਾ ਸੁਚੇਤ ਕਰਦੇ ਆ, ਬੜੀ ਤਾੜਨਾ ਦੇ ਦੇ ਕੇ ਸਮਝਾਉਂਦੇ ਆ ਵੀ ਤੁਸੀਂ ਕੀ ਕਰਦੇ ਪਏ ਹੋ। ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ,
ਹੀਰੇ ਜੈਸਾ ਜਨਮ ਹੈ, ਹੀਰੇ ਜੈਸਾ ਜਨਮ ਹੈ।
ਕੌਡੀ ਬਦਲੈ ਜਾਏ, ਕੌਡੀ ਬਦਲੈ ਜਾਏ।
ਕੌਡੀ ਬਦਲੈ ਜਾਏ, ਕੌਡੀ ਬਦਲੈ ਜਾਏ।
ਬਾਣੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਨੂੰ ਲਗਭਗ ਇਹ ਦੋ ਪੰਕਤੀਆਂ ਜੋ ਆਪਾਂ ਮਿਲ ਕੇ ਪੜ੍ਹੀਆਂ, ਜ਼ਬਾਨੀ ਵੀ ਯਾਦ ਹੁੰਦੀਆਂ। ਰੈਣ ਗਵਾਈ ਸੋਏ ਕੈ, ਰੈਣ ਕਹਿ ਲੋ ਰਾਤ ਨੂੰ, ਕਹਿੰਦੇ ਰਾਤ ਭੁੱਲੇ ਹੋਏ ਜੀਵ ਨੇ ਸੌਂ ਕੇ ਗਵਾ ਲਈ। ਦਿਨਸ ਗਵਾਇਆ ਖਾਏ, ਦਿਨ ਚੜ੍ਹਿਆ ਤੇ ਉਹ ਖਾ ਪੀ ਕੇ ਗਵਾ ਲਿਆ। ਨਾ ਰਾਤ ਸਿਮਰਨ ਵਾਲੇ ਪਾਸੇ ਸੁਰਤ ਨੂੰ ਜੋੜਿਆ, ਨਾ ਦਿਨ ਵਾਲੇ ਸਮੇਂ ਸੁਰਤ ਨੂੰ ਸ਼ਬਦ ਨਾਲ ਜੋੜਨ ਦਾ ਯਤਨ ਕੀਤਾ। ਫਿਰ ਹੋਇਆ ਕੀ? ਰਾਤ ਸੌਂ ਕੇ ਗਵਾ ਲਈ, ਦਿਨ ਖਾ ਕੇ ਗਵਾ ਲਿਆ। ਤੇ ਕਹਿੰਦੇ ਕੀਤਾ ਕੀ ਹੈ? ਹੀਰੇ ਜੈਸਾ ਜਨਮ ਹੈ। ਹੀਰੇ ਵਰਗਾ ਕੀਮਤੀ ਮਨੁੱਖਾਂ ਵਾਲਾ ਜਨਮ ਸੀ, ਕੌਡੀ ਬਦਲੈ ਜਾਏ ਤੇ ਕੌਡੀਆਂ ਦੇ ਭਾਅ ਹੀ ਗਵਾਈ ਜਾ ਰਿਹਾ। ਇਹ ਇੰਨੇ ਕੀਮਤੀ ਸਵਾਸੇ ਆ, ਇਹਨੂੰ ਖਰਚ ਕੇ ਨਿੰਦਿਆ ਕਰੀ ਜਾ ਰਹੇ ਆ। ਏਡੇ ਕੀਮਤੀ ਸਵਾਸੇ ਨੂੰ ਖਰਚ ਖਰਚ ਕੇ ਚੁਗਲੀਆਂ ਵਿੱਚ ਸਾਡਾ ਸਮਾਂ ਲੰਘੀ ਜਾ ਰਿਹਾ। ਇਹ ਸਵਾਸਿਆਂ ਦਾ ਨਾ ਐਵੇਂ ਨਹੀਂ ਪਤਾ ਲੱਗਦਾ ਇਹ ਕਿੱਡੇ ਕੀਮਤੀ ਆ। ਸਮਝਾਉਣ ਵਾਸਤੇ ਅਰਜ਼ ਲੱਗਾ ਕਰਨ, ਕਿਤੇ ਬੰਦਾ ਬਿਮਾਰ ਹੋਇਆ ਹੋਵੇ, ਗੁਰੂ ਸਭ ਨੂੰ ਤੰਦਰੁਸਤੀ ਬਖਸ਼ੇ, ਆਖੋ ਸਤਿਨਾਮ ਸ਼੍ਰੀ। ਕੇਵਲ ਸਮਝਾਉਣ ਵਾਸਤੇ ਅਰਜ਼ ਹੈ, ਬੰਦਾ ਬਿਮਾਰ ਹੋ ਜੇ, ਹਸਪਤਾਲ ਭਰਤੀ ਕਰਾਇਆ ਹੋਵੇ, ਐਸੀ ਕੋਈ ਬਿਮਾਰੀ ਲੱਗ ਜਾਵੇ, ਲਾ ਇਲਾਜ ਹੋਵੇ, ਇਲਾਜ ਨਾ ਹੋਵੇ, ਡਾਕਟਰ ਜਵਾਬ ਦੇ ਦੇਣ, ਫਿਰ ਘਰਦਿਆਂ ਦਾ ਵੀ ਦਿਲ ਦਹਿਲ ਜਾਂਦਾ ਹੈ, ਜਿਹੜਾ ਉੱਥੇ ਦਾਖਲ ਹੈ, ਮਰੀਜ਼ ਬਣ ਕੇ ਗਿਆ, ਉਹ ਵੀ ਡਰ ਜਾਂਦਾ ਹੈ। ਤੇ ਜੇ ਚਾਰ ਛਿੱਲੜ ਉਹਦੇ ਕੋਲ ਹੋਣ, ਸੋਨਾ ਚਾਂਦੀ ਧਨ ਦੌਲਤ ਮਾਇਆ, ਬਹੁਤ ਪ੍ਰਾਪਰਟੀ ਦਾ ਮਾਲਕ ਹੋਵੇ ਨਾ, ਫਿਰ ਉਹ ਕਹਿੰਦਾ, ਡਾਕਟਰ ਸਾਹਿਬ, ਸਾਰੀ ਮੇਰੀ ਮਾਇਆ ਤੁਸੀਂ ਭਾਵੇਂ ਲੈ ਲਓ, ਪਰ ਮੈਨੂੰ ਬਚਾ ਲਓ। ਤੇ ਸਿਆਣਾ ਡਾਕਟਰ ਫਿਰ ਕਹਿੰਦਾ ਵੀ ਮੈਂ ਤੇ ਇਲਾਜ ਕਰ ਸਕਦਾ ਸੀ, ਉਹ ਮੇਰੇ ਪਾਸੋਂ ਹੁਣ ਮੁੱਕ ਗਿਆ। ਹਾਂ, ਜੇ ਤੇਰੇ ਸਵਾਸੇ ਹੋਏ ਤੇ ਜੀਂਦਾ ਰਹਿ ਜਾਵੇਂਗਾ, ਨਹੀਂ ਤੇ ਤੈਨੂੰ ਮਰਨ ਤੋਂ ਕੋਈ ਨਹੀਂ ਬਚਾ ਸਕਦਾ। ਆਖੋ ਸਤਿਨਾਮ ਸ਼੍ਰੀ।
ਇਹ ਇੱਕ ਸਵਾਸਾ ਵੇਖੋ, ਇੱਕ ਸਾਹ, ਲੱਖਾਂ ਅਰਬਾਂ ਕਰੋੜਾਂ ਰੁਪਈਆ ਕੋਈ ਖਰਚ ਕੇ ਆਖੇ ਮੈਨੂੰ ਇੱਕ ਸਾਹ ਦੇ ਦਿਓ, ਕਰੋੜਾਂ ਅਰਬਾਂ ਰੁਪਈਆਂ ਦੇ ਬਦਲੇ ਇੱਕ ਸਾਹ ਨਹੀਂ ਜੇ ਮਿਲਦਾ। ਆਖੋ ਸਤਨਾਮ ਸ਼੍ਰੀ। ਇਹ ਏਡੇ ਕੀਮਤੀ ਆ। ਗਣ ਘਾਲੇ ਸਭ ਦਿਵਸ ਸਾਸ ਨਹਿ ਬਢਨ ਘਟਨ ਤਿਲ ਸਾਰ। ਏਡੇ ਕੀਮਤੀ ਸਵਾਸੇ ਨਾ ਘਟਾਇਆਂ ਘਟਾਏ ਜਾ ਸਕਦੇ ਆ, ਨਾ ਵਧਾਇਆਂ ਵਧਾਏ ਜਾ ਸਕਦੇ ਆ। ਤੇ ਫਿਰ ਕਿੰਨਾ ਵੱਡਾ ਸਾਡੀ ਮੱਤ ਤੇ ਪਰਦਾ ਪੈ ਜਾਂਦਾ ਸਾਧ ਸੰਗਤ, ਇੰਨੇ ਕੀਮਤੀ ਸਵਾਸਿਆਂ ਦੀ ਆਪਾਂ ਕਿਵੇਂ ਬਰਬਾਦੀ ਕਰਦੇ, ਕਿਵੇਂ ਧੱਜੀਆਂ ਉਡਾਈ ਜਾਂਦੇ ਆ। ਦੁਨਿਆਵੀ ਧਨ ਕਿਤੇ 5 ਰੁਪਈਏ ਮੇਰੇ ਵਰਗੇ ਦੇ ਆਸੇ-ਪਾਸੇ ਹੋ ਜਾਣ ਤੇ ਜੇਬਾਂ ਹੀ ਫੋਲੀ ਜਾਂਦਾ, ਕਦੇ ਸੱਜੇ ਹੱਥ ਮਾਰਦਾ, ਕਦੇ ਖੱਬੇ ਹੱਥ ਮਾਰਦਾ ਵੀ ਕਿਤੇ ਖੂੰਜੇ ਲੱਗੇ, ਕਿਤੇ ਲੱਭ ਹੀ ਪੈਣ। ਇਸ ਤਰ੍ਹਾਂ ਹੀ ਹੁੰਦਾ ਨਾ ਸਾਧ ਸੰਗਤ, 5 ਰੁਪਈਏ ਹੋਣ, 10 ਰੁਪਈਏ ਹੋਣ, ਬਾਰ-ਬਾਰ ਬੰਦਾ ਲੱਭਦਾ ਹੈ ਤੇ ਉਹ ਤਾਂ ਫਿਰ ਵੀ ਕਮਾਏ ਜਾ ਸਕਦੇ ਆ, ਫਿਰ ਵੀ ਸਬਰ ਬੰਦਾ ਕਰ ਹੀ ਲੈਂਦਾ ਹੈ। ਪਰ ਗੁਰਮੁਖੋ, ਏਡੇ ਕੀਮਤੀ ਸਵਾਸੇ ਆ ਤੇ ਇੰਨੇ ਰੋਜ਼ ਅਸੀਂ ਬਰਬਾਦ ਕਰਦੇ ਆ ਤੇ ਸਾਨੂੰ ਇੱਕ ਵਾਰ ਵੀ ਮਨ ਨੂੰ ਇਹ ਕਿਤੇ ਗੱਲ ਟੁੰਬਦੀ ਨਹੀਂ ਹੈ ਵੀ ਮੈਂ ਇੰਨੇ ਸਵਾਸੇ ਐਵੇਂ ਹੀ ਬਰਬਾਦ ਕਰ ਦਿੱਤੇ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ। ਸੰਗਤ ਜੀ, ਯਤਨ ਕਰੀਏ ਕੌਡੀਆਂ ਦੇ ਭਾਅ ਨਾ ਇਹਦੀ ਬਰਬਾਦੀ ਕਰੀ ਚੱਲੀਏ, ਏਡਾ ਕੀਮਤੀ ਜਨਮ ਹੈ। ਪ੍ਰਣ ਕਰੋ, ਜੇ ਆਉਂਦੇ ਹੋ ਨਾ, ਮੈਂ ਵੀ ਆ ਰਿਹਾ, ਗੁਰੂ ਲੈ ਕੇ ਆ ਰਿਹਾ, ਤੁਸੀਂ ਆ ਰਹੇ ਹੋ, ਗੁਰੂ ਲੈ ਕੇ ਆ ਰਿਹਾ, ਗੁਰੂ ਅੱਗੇ ਤਰਲਾ ਮਾਰੀਏ, ਮਹਾਰਾਜ ਸਾਨੂੰ ਸੁਮੱਤ ਬਖਸ਼, ਸਾਨੂੰ ਇੰਨੇ ਕੁ ਪੱਕੇ ਕਰ ਮਨ ਕਰਕੇ ਵੀ ਤੇਰੇ ਘਰੇ ਆ ਕੇ ਅਸੀਂ ਦੁਨਿਆਵੀ ਗੱਲਾਂ ਨਾ ਕਰਿਆ ਕਰੀਏ। ਆਖੋ ਸਤਨਾਮ ਸ਼੍ਰੀ।
ਵਾਹਿਗੁਰੂ।